ਮੇਰਾ ਨਾਮ ਡਾਕਟਰ ਅਰਚਿਤ ਬਾਵਾ ਹੈ, ਇੰਟਰਨ ਹਾਂ ਮੈਂ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿੱਚ ਤੇ ਮੈਂ Medical Student Association Government Medical College Amritsar ਦਾ ਪ੍ਰੈਜ਼ੀਡੈਂਟ ਹਾਂ ਜੀ। ਸਾਡੇ ਜਿਹੜਾ ਪ੍ਰੋਟੈਸਟ, ਜੋ ਸਾਡੀ ਸਟ੍ਰਾਈਕ ਹੈ, ਇਹ ਅੰਮ੍ਰਿਤਸਰ, ਪਟਿਆਲਾ ਤੇ ਫਰੀਦਕੋਟ ਵਿੱਚ ਚੱਲ ਰਹੀ ਹੈ। ਪੂਰਾ ਓਪੀਡੀ ਤੇ ਓਟੀ ਸ਼ਟਡਾਊਨ ਚੱਲ ਰਿਹਾ ਤੇ ਅਸੀਂ ਤਿੰਨ ਚਾਰ ਮਹੀਨੇ ਤੋਂ ਸੜਕਾਂ ਦੇ ਉੱਪਰ ਰੈਲੀਜ਼ ਕੱਢ ਰਹੇ ਹਾਂ, ਪ੍ਰੋਟੈਸਟ ਕਰ ਰਹੇ ਹਾਂ, ਟਵਿੱਟਰ ਤੇ ਟੈਗ ਕਰ ਰਹੇ ਹਾਂ। ਸਾਡੀ ਮਲਟੀਪਲ ਮੀਟਿੰਗਸ ਵੀ ਹੋ ਚੁੱਕੀਆਂ ਨੇ, ਪਰ ਸਾਡਾ ਜੋ ਮੁੱਦਾ ਹੈਗਾ ਕਿ ਜੋ ਐਮਬੀਬੀਐਸ ਦੀ ਫੀਸ ਦਸ ਲੱਖ ਤੋਂ ਜ਼ਿਆਦਾ ਹੋ ਚੁੱਕੀ ਹੈ ਤੇ ਸਾਡਾ ਜੋ ਸਟਾਈਪੈਂਡ ਹੈ ਉਹ ਇੰਡੀਆ ਵਿੱਚ ਸਭ ਤੋਂ ਘੱਟ ਹੈ, ਪੰਦਰਾਂ ਹਜ਼ਾਰ ਰੁਪਇਆ ਮਹੀਨੇ ਦਾ ਸਿਰਫ। ਤੇ ਸਾਡਾ ਜਿਹੜਾ ਇੱਕ ਸਰਕਾਰ ਨੇ ਨਵਾਂ ਬੌਂਡ ਪਾਲਿਸੀ ਵੀ ਲਿਆਤੀ ਆ, ਜੋ ਅਗਰ ਬੱਚਾ ਅਦਾ ਨਾ ਕਰ ਪਾਏਗਾ ਤੇ ਉਹਨੂੰ ਵੀਹ ਲੱਖ ਰੁਪਏ ਦਾ ਜੁਰਮਾਨਾ ਹੋਏਗਾ। ਅਸੀਂ ਇਹਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਮੰਗਾਂ ਇਹੀ ਨੇ ਕਿ ਸਾਡਾ ਸਟਾਈਪੈਂਡ ਵਧਾਇਆ ਜਾਵੇ, ਫੀਸ ਤੇ ਜੋ ਹਰ ਸਾਲ ਪੰਜ ਪਰਸੈਂਟ ਦਾ ਵਾਧਾ ਹੁੰਦਾ ਉਹ ਰੋਕੀ ਜਾਵੇ ਤੇ ਉਸ ਤੋਂ ਬਾਅਦ ਜੋ ਸਾਡਾ ਬੌਂਡ ਹੈ ਉਹਨੂੰ ਰੋਲ ਬੈਕ ਕੀਤਾ ਜਾਵੇ ਤੇ ਉਨੀ ਉਨੀ ਦੇਰ ਤੱਕ ਸਾਡੀ ਸਟ੍ਰਾਈਕ ਜੋ ਹੈ ਉਹ ਚੱਲਦੀ ਰਹੇਗੀ।
ਸਰਕਾਰ ਦੇ ਨਾਲ ਮੀਟਿੰਗ ਹੋਈ ਤੁਹਾਡੀ ਕੋਈ ਇਸ ਚੀਜ਼
ਸਾਡੀ ਸਰਕਾਰ ਨਾਲ ਮੀਟਿੰਗ ਹੋਈ ਆ, ਸਰਕਾਰ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਸੀ। ਅਸੀਂ ਮੰਨਦੇ ਆ ਕਿ ਸਰਕਾਰ ਸਾਡੇ ਕੰਮ ਕਰਨਾ ਚਾਹੁੰਦੀ ਹੈ ਤੇ ਸਰਕਾਰ ਸਾਡੇ ਜੋ ਇਸ ਇਹਨਾਂ ਕੰਮਾਂ ਵਿੱਚ ਟਾਈਮ ਵੀ ਲੱਗਦਾ, ਪਰ ਆਪਾਂ ਸਰਕਾਰ ਤੋਂ ਬਸ ਇੱਕ ਰਿਟਨ ਜਾਂ ਫਿਰ ਇੱਕ ਮੀਡੀਆ ਦੇ ਵਿੱਚ ਇੱਕ ਬਸ ਆਸ਼ਵਾਸਨ ਮੰਗ ਰਹੇ ਹਾਂ ਕਿ ਇੱਕ ਟਾਈਮ ਫਰੇਮ ਸਾਨੂੰ ਦੱਸ ਦਿੱਤਾ ਜਾਵੇ, ਮਾਨਯੋਗ ਸਾਡੇ ਮੰਤਰੀ ਸਾਹਿਬ ਵੱਲੋਂ ਜਾਂ ਜਾਂ ਜੋ ਵੀ ਅਥਾਰਟੀਜ਼ ਨੇ ਉਹਨਾਂ ਵੱਲੋਂ ਇੱਕ ਟਾਈਮ ਫਰੇਮ ਦਿੱਤਾ ਜਾਵੇ ਜਿਸ ਜਿਸ ਲਈ ਜਿਸ ਤੱਕ ਆਪਾਂ ਵੇਟ ਕਰੀਏ, ਕਿਉਂਕਿ ਬਿਨਾਂ ਕੋਈ ਟਾਈਮ ਫਰੇਮ ਦੇ ਵੇਟ ਕਰਨਾ ਤੇ ਪ੍ਰੋਟੈਸਟ ਨਾ ਕਰਨਾ ਸਰ, ਇਹ ਤੇ ਫਿਰ ਜੋ ਹੈ ਧੱਕੇਸ਼ਾਹੀ ਸਹਿਣ ਵਾਲੀ ਹੀ ਗੱਲ ਹੋ ਜਾਏਗੀ।
ਪੇਸ਼ੈਂਟ ਖੱਜਲ ਖਰਾਬ ਹੋ ਰਹੇ ਦਾ ਜ਼ਿੰਮੇਵਾਰ ਕੌਣ ਹੋਏਗਾ?
ਜੋ ਪੇਸ਼ੈਂਟ ਖੱਜਲ ਖੁਆਰ ਹੋਣਾ ਹੋ ਰਹੇ ਨੇ, ਅਸੀਂ ਵੀ ਨਹੀਂ ਚਾਹੁੰਦੇ ਕਿ ਪੇਸ਼ੈਂਟ ਖਰਾਬ ਹੋਣ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਜਾ ਕੇ ਆਪਣੀ ਡਿਊਟੀਆਂ ਲਗਾਈਏ। ਸਾਡੀਆਂ ਵੀ ਐਬਸੈਂਟਾਂ ਲੱਗ ਰਹੀਆਂ ਨੇ, ਸਾਡੀ ਐਕਸਟੈਂਸ਼ਨਾਂ ਲੱਗ ਰਹੀਆਂ ਨੇ, ਕਿਉਂਕਿ ਆਪਾਂ ਡਿਊਟੀਆਂ ਤੇ ਨਹੀਂ ਜਾ ਰਹੇ। ਉਹ ਉਹ ਸਾਡੇ ਵਾਸਤੇ ਵੀ ਤੇ ਘਾਟਾ ਹੀ ਹੋ ਰਿਹਾ, ਪਰ ਹਾਂ ਆਪਾਂ ਮਜਬੂਰ ਹੋ ਗਏ ਹਾਂ। ਆਪਾਂ ਸੜਕਾਂ ਤੇ ਆ ਕੇ ਰੈਲੀਆਂ ਕੱਢ ਚੁੱਕੇ ਨੇ, ਪਰ ਫੇਰ ਵੀ ਅਗਰ ਹੱਲ ਨਹੀਂ ਹੋ ਰਿਹਾ, ਸਾਨੂੰ ਇਹੀ ਕਰਨਾ ਪੈ ਰਿਹਾ।